ਕੋਠੀ ਆਪਾਂ ਜਮਾ ਸਸਤੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ, ਇੱਕ ਤਰ੍ਹਾਂ ਦਾ ਤੁਹਾਡੇ ਵਾਸਤੇ ਸੁਨਹਿਰੀ ਮੌਕਾ ਹੀ ਹੈ ਜੀ, ਕਿਉਂਕਿ ਡਿਮਾਂਡ ਸਿਰਫ ਤੇਰਾਂ ਕੁ ਲੱਖ ਰੁਪਈਆ ਹੈ, ਜਗ੍ਹਾ ਰਜਿਸਟਰੀ ਵਾਲੀ ਹੈ ਤੇ ਜਗ੍ਹਾ ਹੈਗੀ ਹੈ ਛੇ ਮਰਲੇ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜਿੰਨੇ ਤੁਸੀਂ ਆਪਣੀ ਆਹ ਵੀਡੀਓ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਤੇ ਮੇਰੇ ਭਰਾ, ਤੁਹਾਡੇ ਕੋਲੇ ਵੀ ਕੋਠੀ ਹੈ, ਘਰ ਆ, ਮਕਾਨ ਹੈ, ਕਿਸੇ ਵੀ ਏਰੀਏ 'ਚੋਂ ਤੁਸੀਂ ਜਿੱਥੋਂ ਵੀ ਦੇਖ ਰਹੇ ਹੋ, ਵੇਚਣਾ ਜੇਕਰ ਚਾਹੁੰਦੇ ਹੋ ਤਾਂ ਚੈਨਲ ਤੇ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਕਰਦੇ ਹਾਂ। ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਆਪਣੇ ਵੱਟਸਅੱਪ ਨੰਬਰ ਤੇ ਭੇਜ ਦਿਓ। ਨੰਬਰ ਆਪਣਾ ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜਿਹੜੀ ਕੋਠੀ ਅੱਜ ਆਪਾਂ ਲੈ ਕੇ ਪਹੁੰਚੇ ਹਾਂ, ਆਹ ਜਿਹੜੀ ਕੋਠੀ ਹੈ ਇੱਕ ਸੁਨਹਿਰੀ ਮੌਕਾ ਹੀ ਹੈ ਸਾਰਿਆਂ ਵਾਸਤੇ, ਕਿਉਂਕਿ ਰੇਟ ਬਹੁਤ ਘੱਟ ਹੈ। ਬਾਕੀ ਜਿਹੜੀ ਜਗ੍ਹਾ ਹੈ ਉਹਦੀ ਆਪਾਂ ਨੂੰ ਰਜਿਸਟਰੀ ਮਿਲੂਗੀ, ਜਗ੍ਹਾ ਰਜਿਸਟਰੀ ਵਾਲੀ ਹੈ। ਤੇ ਤੁਹਾਨੂੰ ਮੈਂ ਪਹਿਲਾਂ ਦੱਸ ਦਿੰਦਾ, ਜਿਹੜੀ ਆ ਕੋਠੀ ਹੈ ਬਿਲਕੁਲ ਨਵੀਂ ਤਿਆਰ ਹੋ ਰਹੀ ਹੈ। ਇਹਦਾ ਬਹੁਤਾ ਕੰਮ ਤਾਂ ਹੋਇਆ ਪਿਆ ਤੇ ਥੋੜ੍ਹਾ ਬਹੁਤਾ ਰਹਿੰਦਾ ਗਾ। ਤੇ ਮਾਲਕ ਜਿਹੜੇ ਆਪ ਹੈਗੇ ਆ ਉਹਨਾਂ ਦੀ ਕੋਠੀ ਹੈ, ਕਿਸੇ ਡੀਲਰ ਦੀ ਜਾਂ ਕਿਸੇ ਬਿਲਡਰ ਦੀ ਨਹੀਂ ਹੈਗੀ ਜੀ। ਤੇ ਇਹਨਾਂ ਨੇ ਵੇਚਣ ਵਾਸਤੇ ਤਾਂ ਨਹੀਂ ਬਣਵਾਈ ਸੀਗੀ। ਤੇ ਆਪਾਂ ਨੂੰ ਪਤਾ ਹੀ ਆ ਜੀ, ਜਦੋਂ ਆਪਾਂ ਆਪਦਾ ਘਰ ਪਾਉਂਦੇ ਹਾਂ ਜਾਂ ਆਪਣੀ ਕੋਠੀ ਪਾਉਂਦੇ ਹਾਂ, ਕਿਹਦਾ ਦਿਲ ਕਰਦਾ ਵੇਚਣ ਨੂੰ, ਪਰ ਘਰੇ ਸੌ ਕੰਮ ਹੋ ਜਾਂਦੇ ਆ, ਕੋਈ ਕਾਰਨ ਬਣ ਜਾਂਦਾ ਜਿਹਦੇ ਕਰਕੇ ਵੇਚਣੀ ਪੈਂਦੀ ਹੈ। ਬਸ ਇੱਦਾਂ ਹੀ ਇਹਨਾਂ ਨੇ ਬਸ ਆਪਦੀ ਕੋਠੀ ਜਿਹੜੀ ਸੇਲ ਕਰਨੀ ਹੈ। ਤੇ ਵਧੀਆ ਕੋਠੀ ਹੈ ਜੀ, ਬਹੁਤ ਸੋਹਣੀ ਕੋਠੀ ਹੈ ਤੇ ਲੋੜਾਂ ਕਰਕੇ ਬਸ ਵੇਚਣੀ ਪੈ ਰਹੀ ਹੈ ਜੀ। ਤੇ ਕੋਠੀ ਦੀ ਰਜਿਸਟਰੀ ਆਪਾਂ ਨੂੰ ਮਿਲ ਜੂਗੀ। ਜਗ੍ਹਾ ਛੇ ਮਰਲੇ ਆ, ਤੁਹਾਨੂੰ ਪਤਾ ਲੱਗ ਗਿਆ ਹੋਊਗਾ। ਤੇ ਜਗ੍ਹਾ ਕਾਫੀ ਡਬਲ ਆਪਾਂ ਨੂੰ ਮਿਲ ਜੂਗੀ ਤੇ ਅੰਦਰੋਂ ਅੰਦਰੀ ਆਪਾਂ ਨੂੰ ਕਾਫੀ ਚੀਜ਼ਾਂ ਦੇਖਣ ਨੂੰ ਮਿਲ ਜਾਣਗੀਆਂ। ਜਿਵੇਂ ਆਹ ਕਮਰਾ ਹੈ, ਇਹਦੇ ਨਾਲ ਦੋ ਚੀਜ਼ਾਂ ਅਟੈਚ ਲੱਗਦੀਆਂ। ਇੱਕ ਤਾਂ ਤੁਸੀਂ ਦੇਖ ਲਿਆ, ਇੱਕ 'ਚ ਹਨੇਰਾ ਸੀਗਾ, ਉਹ ਮੈਨੂੰ ਕਨਫਰਮ ਹੈ ਨਹੀਂ ਕੀ ਹੈ ਜੀ। ਬਾਕੀ ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਪਤਾ ਲੱਗ ਜੂਗਾ। ਬਾਕੀ ਆਪਾਂ ਪੂਰੀ ਗੱਲ ਕਰਾਂਗੇ ਸਾਰੀ ਕੋਠੀ ਦੀ, ਆਪਾਂ ਤੁਹਾਨੂੰ ਬਾਹਰੋਂ ਵੀ ਦਿਖਾਵਾਂਗੇ ਤੇ ਸਾਰਾ ਕੁਝ ਤੁਹਾਨੂੰ ਦੇਖਣ ਨੂੰ ਮਿਲੂਗਾ। ਅੰਦਰਲੇ ਜਿਹੜੇ ਦੋ ਕਮਰੇ ਆ, ਇਹਨਾਂ ਨੂੰ ਤਾਂ ਸ਼ਾਇਦ ਗੇਟ ਵੀ ਲੱਗੇ ਹੋਏ ਆ। ਤੇ ਤੁਸੀਂ ਦੇਖ ਲਓ, ਜਮਾਂ ਨਵੇਂ ਗੇਟ ਇਹਨਾਂ ਨੇ ਲਗਵਾਏ ਆ ਤੇ ਕੋਠੀ ਬਹੁਤ ਵਧੀਆ ਬਣੀ ਹੋਈ ਹੈ ਜੀ। ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ, ਕੋਠੀ ਤੁਹਾਨੂੰ ਵਧੀਆ ਲੱਗੀ ਹੈ, ਰੇਟ ਕੋਠੀ ਦਾ ਤੁਹਾਨੂੰ ਪਸੰਦ ਆਇਆ, ਤਾਂ ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ ਜੀ, ਜ਼ਰੂਰ ਵੀਡੀਓ ਨੂੰ ਲਾਈਕ ਕਰ ਦਿਓ। ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਤੋਂ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਆਪਾਂ ਹਰ ਏਰੀਆ 'ਚ ਲੈ ਕੇ ਪਹੁੰਚਦੇ ਹਾਂ। ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ ਜੇ ਤੁਸੀਂ ਪਹਿਲੀ ਵਾਰ ਚੈਨਲ ਤੇ ਪਹੁੰਚੇ ਹੋ ਜੀ। ਨੀਚੇ ਸਬਸਕ੍ਰਾਈਬ ਦਾ ਬਟਨ ਹੈ, ਪਹਿਲੀ ਵਾਰ ਜਿੰਨੇ ਆਏ ਹੋ ਸਬਸਕ੍ਰਾਈਬ ਲਾਜ਼ਮੀ ਕਰ ਦਿਓ। ਬਾਕੀ ਬਾਹਰੋਂ ਤੁਸੀਂ ਦੇਖ ਲਓ, ਬਾਹਰੋਂ ਤੁਹਾਨੂੰ ਮੈਂ ਦਿਖਾ ਦਿੰਦਾ। ਤੇ ਜਗ੍ਹਾ ਆਪਾਂ ਨੂੰ ਪੂਰੀ ਜਮਾ ਛੇ ਮਰਲੇ ਮਿਲਣਗੇ, ਤੇਰਾਂ ਲੱਖ ਰੁਪਈਆ ਡਿਮਾਂਡ ਹੈ ਜੀ।
ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਤਾਂ ਮਿਡਵੇ ਕਲੋਨੀ ਦੇ ਵਿੱਚ ਆਹ ਕੋਠੀ ਬਣੀ ਹੋਈ ਹੈ। ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਮਿਡਵੇ ਕਲੋਨੀ ਹੈ ਜੀ, ਉੱਥੇ ਆਪਾਂ ਨੂੰ ਕੋਠੀ ਮਿਲ ਜੂਗੀ। ਜੇ ਕਿਸੇ ਨੇ ਜਾ ਕੇ ਦੇਖਣੀ ਹੈ, ਕੋਈ ਖਰੀਦਣ ਦਾ ਜੇ ਚਾਹਵਾਨ ਹੈਗਾ ਤਾਂ ਤੁਸੀਂ ਜਾ ਕੇ ਵੀ ਦੇਖ ਸਕਦੇ ਹੋ। ਕਿਸੇ ਨੇ ਕੋਈ ਗੱਲ ਕਰਨੀ ਹੈ ਤਾਂ ਤੁਹਾਨੂੰ ਮਾਲਕ ਦਾ ਨੰਬਰ ਮਿਲ ਜੂਗਾ, ਮਾਲਕ ਨਾਲ ਵੀ ਤੁਸੀਂ ਗੱਲ ਕਰ ਸਕਦੇ ਹੋ ਜੀ। ਬਾਕੀ ਮੇਨ ਗੇਟ ਲੱਗਿਆ ਹੋਇਆ ਤੇ ਸਾਰੀ ਕੋਠੀ ਇਹਨਾਂ ਨੇ ਪਲਸਤਰ ਕਰਵਾ ਰੱਖੀ ਹੈ। ਥੋੜਾ ਬਹੁਤਾ ਕੰਮ ਰਹਿੰਦਾ ਗਾ, ਉਹ ਚਲੋ ਮਾਲਕ ਨੂੰ ਪੁੱਛ ਲਿਓ ਕਿਵੇਂ ਕਰਨਗੇ, ਕਰਵਾ ਕੇ ਦੇਣਗੇ ਜਾਂ ਆਪਾਂ ਨੂੰ ਖਰੀਦਣ ਤੋਂ ਬਾਅਦ ਕਰਵਾਉਣਾ ਪਊਗਾ, ਉਹ ਤੁਹਾਨੂੰ ਮਾਲਕ ਕਨਫਰਮ ਕਰ ਦੇਣਗੇ। ਤੇ ਸਾਰਾ ਕੁਝ ਪਹਿਲਾਂ ਹੀ ਪੁੱਛਿਆ ਚੰਗਾ ਹੁੰਦਾ ਜੀ। ਬਾਕੀ ਕੋਠੀ ਦਾ ਕੰਮ ਕਿੰਨਾ ਕੁ ਰਹਿੰਦਾ ਉਹ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਊਗਾ। ਤੇ ਕਿਵੇਂ ਦੀ ਲੱਗੀ ਵੀਡੀਓ ਇਹ ਗੱਲ ਮੈਨੂੰ ਲਾਜ਼ਮੀ ਦੱਸਿਓ। ਤੇ ਲੋਕੇਸ਼ਨ ਤੁਹਾਨੂੰ ਮੈਂ ਦੱਸ ਹੀ ਦਿੱਤੀ, ਸ਼੍ਰੀ ਮੁਕਤਸਰ ਸਾਹਿਬ ਜਾ ਕੇ ਕਿਸੇ ਨੇ ਦੇਖਣੀ ਹੈ ਕੋਠੀ, ਜਾ ਕੇ ਦੇਖ ਸਕਦੇ ਹੋ ਜੀ। ਜਗ੍ਹਾ ਆਪਾਂ ਨੂੰ ਰਜਿਸਟਰੀ ਵਾਲੀ ਮਿਲੂਗੀ। ਤੇ ਮਾਲਕ ਦਾ ਤੁਹਾਨੂੰ ਮੈਂ ਮੋਬਾਈਲ ਨੰਬਰ ਨੋਟ ਕਰਵਾ ਦਿੰਦਾ, ਸਾਰੇ ਜਣੇ ਨੋਟ ਕਰ ਲਓ ਜਿੰਨੇ ਤੁਸੀਂ ਦੇਖ ਰਹੇ ਹੋ, ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਜਿੰਨੇ ਤੁਸੀਂ ਦੇਖ ਰਹੇ ਹੋ। ਨੰਬਰ ਹੈ ਜੀ ਬਿਆਸੀ ਛੇ ਸੌ ਸੰਤਾਲੀ ਛੱਤੀ ਛੇ ਸੌ ਚਾਲੀ। ਦੁਬਾਰਾ ਫਿਰ ਤੋਂ ਮੈਂ ਦੱਸ ਦਿੰਦਾ, ਬਿਆਸੀ ਛੇ ਸੌ ਸੰਤਾਲੀ ਛੱਤੀ ਛੇ ਸੌ ਚਾਲੀ। ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੈ ਜੀ, ਕਿਸੇ ਵੀ ਤਰ੍ਹਾਂ ਦੀ ਗੱਲ ਕਰਨੀ ਹੈ, ਜਿਹੜਾ ਤੁਹਾਨੂੰ ਮਾਲਕ ਦਾ ਮੈਂ ਮੋਬਾਈਲ ਨੰਬਰ ਦਿੱਤਾ ਉਸ ਨੰਬਰ 'ਤੇ ਤੁਸੀਂ ਫੋਨ ਕਰ ਸਕਦੇ ਹੋ ਤੇ ਮਾਲਕ ਨਾਲ ਤੁਹਾਡੀ ਗੱਲ ਹੋ ਜਾਊਗੀ। ਕੁਝ ਵੀ ਪੁੱਛਣਾ ਹੈ, ਕੋਠੀ ਬਾਰੇ ਪੁੱਛਣਾ ਹੈ, ਕਾਗਜ਼ ਪੱਤਰਾਂ ਬਾਰੇ ਪੁੱਛਣਾ ਹੈ, ਕਿਵੇਂ ਕੁਛ ਕੋਈ ਵੀ ਗੱਲ ਕਰਨੀ ਹੈ ਤੁਸੀਂ ਆਪੇ ਕਰ ਲਿਓ ਜੀ। ਬਾਕੀ ਆਪਣਾ ਵਿੱਚ ਵਿਚਾਲੇ ਕੁਛ ਨਹੀਂ ਹੁੰਦਾ, ਤੁਸੀਂ ਆਪ ਹੀ ਗੱਲ ਕਰਨੀ ਹੈ ਮਾਲਕ ਨਾਲ ਸਿੱਧੀ ਤੇ ਆਪਦੀ ਪੁੱਛ ਪੜਤਾਲ ਕਰਕੇ ਮਾਲਕ ਤੋਂ ਪੂਰੀ, ਤੇ ਫਿਰ ਕੋਠੀ ਨੂੰ ਤੁਸੀਂ ਖਰੀਦ ਲੈਣਾ ਜੀ। ਬਾਕੀ ਕੋਈ ਵੀ ਜਾ ਕੇ ਦੇਖਣਾ ਚਾਹੁੰਦਾ ਹੈ, ਕੋਈ ਇੰਟਰਸਟਡ ਹੈ ਤੇ ਵਿਜ਼ਿਟ ਕਰ ਸਕਦੇ ਹੋ ਜੀ ਸ਼੍ਰੀ ਮੁਕਤਸਰ ਸਾਹਿਬ ਮਿਡਵੇ ਕਲੋਨੀ 'ਚ। ਤੇ ਆਸੇ-ਪਾਸੇ ਦੀ ਲੋਕੇਸ਼ਨ ਵੀ ਤੁਸੀਂ ਦੇਖ ਲਈ, ਆਸੇ-ਪਾਸੇ ਦੀ ਲੋਕੇਸ਼ਨ ਤੁਹਾਨੂੰ ਕਿਵੇਂ ਦੀ ਲੱਗੀ ਮੈਨੂੰ ਜ਼ਰੂਰ ਦੱਸਿਓ ਜੀ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਲਾਜ਼ਮੀ ਕਮੈਂਟ ਕਰ ਦਿਓ ਜੀ। ਕਮੈਂਟ ਕਰਨਾ ਨਾ ਭੁੱਲਿਓ, ਸਾਰੇ ਜਣੇ ਕਮੈਂਟ ਲਾਜ਼ਮੀ ਕਰ ਦਿਓ ਕਿਵੇਂ ਦੀ ਲੱਗ ਰਹੀ ਹੈ ਵੀਡੀਓ ਜੀ। ਤੇ ਵਧੀਆ ਲੱਗ ਰਹੀ ਹੈ ਵੀਡੀਓ ਤਾਂ ਚੈਨਲ ਨੂੰ Subscribe ਵੀ ਨਾਲ ਦੀ ਨਾਲ ਜ਼ਰੂਰ ਕਰ ਦਿਓ, ਕਿਉਂਕਿ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ Subscribe ਦਾ ਇਹ ਫਾਇਦਾ ਹੁੰਦਾ, ਜਦੋਂ ਆਪਾਂ ਨਵੀਂ ਵੀਡੀਓ ਚੈਨਲ ਤੇ ਪਾਵਾਂਗੇ ਉਸੇ ਵੇਲੇ ਤੁਹਾਡੇ ਕੋਲੇ ਮੈਸੇਜ ਨਵੀਂ ਵੀਡੀਓ ਦਾ ਪਹੁੰਚ ਜਾਊਗਾ ਜੀ। ਬਾਕੀ ਆਪਾਂ ਹਰ ਰੋਜ਼ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ, ਹਰ ਏਰੀਆ 'ਚ ਲੈ ਕੇ ਆਉਂਦੇ ਹਾਂ। ਆਪਣੇ ਕੋਲੇ ਬਹੁਤ ਸਾਰੀਆਂ ਕੋਠੀਆਂ ਹੋਰ ਵੀ ਬਹੁਤ ਸਾਰੀਆਂ ਆਈਆਂ ਪਈਆਂ ਹਰ ਏਰੀਆ 'ਚੋਂ, ਅਲੱਗ-ਅਲੱਗ ਏਰੀਆ 'ਚੋਂ। ਤੁਸੀਂ ਕਮੈਂਟ ਕਰੋ ਜੀ ਤੁਹਾਨੂੰ ਕਿਹੜੇ ਏਰੀਆ 'ਚੋਂ ਕਿੱਥੋਂ ਘਰ ਕੋਠੀ ਮਕਾਨ ਚਾਹੀਦਾ ਗਾ। ਨੀਚੇ ਕਮੈਂਟ ਕਰੋਗੇ, ਕਮੈਂਟ ਦੇ ਵਿੱਚ ਲਿਖ ਦਿਓ ਸਾਨੂੰ ਇਸ ਏਰੀਏ 'ਚੋਂ ਇੰਨੇ ਰੇਟ ਦੇ ਵਿੱਚ ਕੋਠੀ ਚਾਹੀਦੀ ਹੈ, ਤੁਹਾਡੇ ਖਾਤਰ ਆਪਾਂ ਜਲਦੀ ਤੋਂ ਜਲਦੀ ਲੈ ਕੇ ਪਹੁੰਚ ਜਾਂਗੇ।
ਤੇ ਤੁਸੀਂ ਆਪਦੇ ਏਰੀਏ 'ਚੋਂ ਕੋਠੀ ਹੈ ਜਿਹੜੀ ਤੁਹਾਡੇ ਬਜਟ ਦੇ ਵਿੱਚ ਖਰੀਦ ਸਕੋਗੇ ਜੀ। ਆਪਣਾ ਜਿਹੜਾ ਸਾਰਾ ਕੰਮ ਹੈ ਬਿਲਕੁਲ ਫਰੀ ਦੇ ਵਿੱਚ ਆ। ਆਪਾਂ ਕੋਈ ਕਿਸੇ ਤੋਂ ਕਮਿਸ਼ਨ, ਖਰਚਾ ਵਰਚਾ ਕਿਸੇ ਤਰ੍ਹਾਂ ਦਾ ਕੋਈ ਨਹੀਂ ਲੈਂਦੇ ਜੀ। ਨਾ ਕੋਈ ਆਪਣਾ ਐਡ ਕਰਵਾਈ ਦਾ ਖਰਚਾ, ਨਾ ਕੋਈ ਵੀਡੀਓ ਪੁਆਈ ਦਾ ਖਰਚਾ ਜੀ, ਨਾ ਕੋਈ ਖਰੀਦਦਾ ਜਾਂ ਵੇਚਦਾ ਉਹਦੇ ਵਿੱਚ ਆਪਣਾ ਕੋਈ ਕਮਿਸ਼ਨ ਵਗੈਰਾ ਹੈ। ਜਿਹੜੀ ਮੈਂ ਵੀਡੀਓ ਪਾਉਣਾ ਉਹਦੇ ਵਿੱਚ ਹੀ ਜਿਹਦੀ ਕੋਠੀ ਹੁੰਦੀ ਹੈ, ਜਿਹਦੀ ਪ੍ਰੋਪਰਟੀ ਹੁੰਦੀ ਹੈ, ਉਹਦਾ ਸਿੱਧਾ ਨੰਬਰ ਦੇ ਦੇਣਾ ਜੀ। ਜਿਹਨੇ ਖਰੀਦਣੀ ਹੋਊਗੀ ਸਿੱਧਾ ਮਾਲਕ ਨਾਲ ਗੱਲ ਕਰਕੇ, ਉਹਨਾਂ ਕੋਲੇ ਵਿਜ਼ਿਟ ਕਰਕੇ ਤੇ ਜਿਹੜੀ ਪ੍ਰੋਪਰਟੀ ਹੈ, ਘਰ ਹੈ, ਕੋਠੀ ਹੈ, ਮਕਾਨ ਹੈ, ਖਰੀਦ ਸਕੋਗੇ ਜੀ। ਬਾਕੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗਦੀ ਹੈ, ਤੁਸੀਂ ਹਰ ਰੋਜ਼ ਦੇਖਦੇ ਹੀ ਰਹਿੰਦੇ ਹੋ, ਜਿੰਨੇ ਤੁਸੀਂ ਪਹਿਲਾਂ ਤੋਂ ਜੁੜੇ ਹੋਏ ਹੋ ਜੀ, ਜਰੂਰ ਕਮੈਂਟ ਕਰਿਓ ਜੀ, ਦੱਸਿਓ ਮੈਨੂੰ ਲਾਜ਼ਮੀ। ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ ਕਰ ਦਿਓ ਜੀ। ਜੇ ਕਿਸੇ ਨੇ ਐਡ ਕਰਵਾਉਣੀ ਹੈ, ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਚਾਹੇ ਕਿਸੇ ਵੀ ਏਰੀਆ ਚੋਂ ਤੁਸੀਂ ਦੇਖ ਰਹੇ ਹੋ, ਚਾਹੇ ਪਿੰਡ ਚੋਂ ਦੇਖ ਰਹੇ ਹੋ, ਕਿਸੇ ਸ਼ਹਿਰ ਚੋਂ ਦੇਖ ਰਹੇ ਹੋ, ਕਿਸੇ ਵੀ ਸਟੇਟ ਚੋਂ ਦੇਖ ਰਹੇ ਹੋ, ਚਾਹੇ ਪੰਜਾਬ, ਹਰਿਆਣਾ, ਰਾਜਸਥਾਨ, ਜਿੱਥੋਂ ਵੀ ਦੇਖ ਰਹੇ ਹੋ ਜੀ, ਤੁਹਾਡੇ ਕੋਲੇ ਚਾਹੇ ਕੋਠੀ ਹੈ, ਕੋਈ ਮਕਾਨ ਹੈ, ਘਰ ਹੈ, ਛੋਟਾ ਘਰ ਹੈ, ਵੱਡਾ ਘਰ ਹੈ, ਵੱਡੀ ਕੋਠੀ ਹੈ, ਛੋਟੀ ਕੋਠੀ ਹੈ, ਕਿਹੋ ਜਿਹੀ ਵੀ ਹੈ, ਪਿੰਡ ਦੇ ਵਿੱਚ ਹੈ, ਫਿਰਨੀ ਤੇ ਹੈ, ਖੇਤ ਦੇ ਵਿੱਚ ਬਣੀ ਹੋਈ ਹੈ, ਤੁਸੀਂ ਬਸ ਕੀ ਕਰਨਾ ਹੈ, ਆਪਣਾ ਵੱਟਸਅੱਪ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ, ਉੱਪਰ ਹਮੇਸ਼ਾ ਲਿਖਿਆ ਰਹਿੰਦਾ ਨੰਬਰ ਆਪਣਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਬਸ ਆਪਣੇ ਕੋਲੇ ਇੱਕ ਤਾਂ ਵੀਡੀਓ, ਪੂਰੀ ਜਾਣਕਾਰੀ ਤੇ ਦਸ ਬਾਰਾਂ ਫੋਟੋਆਂ ਸੀ, ਆਹ ਕੁਛ ਆਪਣੇ ਵੱਟਸਅੱਪ ਨੰਬਰ ਤੇ ਭੇਜ ਦਿਓ ਤੇ ਉਹ ਤੋਂ ਬਾਅਦ ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਲਗਾ ਦੇਵਾਂਗੇ। ਆਪਣਾ ਕਮਿਸ਼ਨ, ਖਰਚਾ ਵਰਚਾ ਵੀ ਕਿਸੇ ਤਰ੍ਹਾਂ ਦਾ ਕੋਈ ਕੁਛ ਨਹੀਂ ਹੁੰਦਾ ਜੀ। ਜੇ ਕਿਸੇ ਨੇ ਵੇਚਣੀ ਹੈ, ਆਪਣਾ ਨੰਬਰ ਮਿਲ ਗਿਆ ਹੋਊਗਾ, ਭੇਜ ਦਿਓ। ਤੇ ਤੁਹਾਨੂੰ ਥੋੜ੍ਹਾ ਜਿਹਾ ਮੈਂ ਦੱਸ ਦਿੰਦਾ ਜੀ, ਜਿਹੜੀ ਤੁਸੀਂ ਵੀਡੀਓ ਬਣਾ ਕੇ ਭੇਜਣੀ ਹੈ ਉਹ ਪ੍ਰੋਪਰ ਵਧੀਆ ਬਣਾ ਕੇ ਭੇਜਿਆ ਕਰੋ। ਜਿਵੇਂ ਕਿ ਜਿਹੜੀ ਆਪਣੀ ਕੋਠੀ ਹੈ, ਬਾਹਰ ਮੇਨ ਗੇਟ ਹੈ, ਪਹਿਲਾਂ ਤਾਂ ਗਲੀ ਵਗੈਰਾ ਦਿਖਾਇਆ ਕਰੋ ਜੀ, ਫਿਰ ਮੇਨ ਗੇਟ ਤੋਂ ਲੈ ਕੇ ਮਤਲਬ ਕਿ ਪਹਿਲਾਂ ਫਰੰਟ ਸਾਰਾ ਦਿਖਾ ਕੇ ਤੇ ਬਿਲਕੁਲ ਆਰਾਮ ਨਾਲ ਵਾਰੀ ਸਿਰ ਸਾਰਾ ਕੁਝ ਦਿਖਾਇਆ ਕਰੋ। ਕਿਉਂਕਿ ਕਈ ਵੀਡੀਓ ਮੇਰੇ ਕੋਲ ਇੱਦਾਂ ਦੀ ਆਉਂਦੀ ਰਹਿੰਦੀ ਹੈ ਵੀ ਪਤਾ ਹੀ ਨਹੀਂ ਲੱਗਦਾ ਜੀ ਕਿੱਥੋਂ ਵੀਡੀਓ ਸ਼ੁਰੂ ਹੋ ਗਈ, ਕਿੱਥੋਂ ਖਤਮ ਹੋ ਗਈ, ਇੱਦਾਂ ਦਾ ਪ੍ਰੋਪਰ ਪਤਾ ਵੀ ਨਹੀਂ ਲੱਗਦਾ। ਤੇ ਜਿਹੜਾ ਬੰਦਾ ਦੇਖਦਾ ਜਾਂ ਜਿਹੜੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ ਜਿੰਨੇ ਵੀ ਤੁਸੀਂ ਦੇਖਦੇ ਹੋ ਜੀ, ਤੇ ਕੋਈ ਸਮਝ ਨਾ ਲੱਗੇ ਤਾਂ ਵੀਡੀਓ ਪਾਈ ਦਾ ਫਾਇਦਾ ਕੀ ਹੈ ਜੀ। ਤਾਂ ਕਰਕੇ ਵਧੀਆ ਪ੍ਰੋਪਰ ਵੀਡੀਓ ਲਾਜ਼ਮੀ ਬਣਾ ਕੇ ਭੇਜਿਆ ਕਰੋ। ਘੱਟੋ ਘੱਟ ਚਾਰ ਮਿੰਟ ਦੀ ਵੀਡੀਓ ਤਾਂ ਹੋਵੇ, ਆਰਾਮ ਨਾਲ ਬਣਾਵਾਂਗੇ ਵਧੀਆ ਤਰੀਕੇ ਨਾਲ ਤਾਂ ਚਾਰ ਤੋਂ ਪੰਜ ਮਿੰਟ ਦੀ ਵਧੀਆ ਆਰਾਮ ਨਾਲ ਬਣ ਜੂਗੀ। ਬਸ ਇੰਨਾ ਕੁਛ ਭੇਜ ਦਿਆ ਕਰੋ ਆਪਣੇ ਕੋਲੇ। ਬਾਕੀ ਅਗਲੀ ਵੀਡੀਓ 'ਚ ਕਿਹੜੇ ਏਰੀਏ 'ਚੋਂ ਕਿੱਥੋਂ ਘਰ, ਕੋਠੀ, ਮਕਾਨ ਚਾਹੀਦਾ ਤੁਹਾਨੂੰ ਦੱਸੋ ਮੈਨੂੰ, ਲੈ ਕੇ ਛੇਤੀ ਤੋਂ ਛੇਤੀ ਆਪਾਂ ਪਹੁੰਚਦੇ ਹਾਂ ਜੀ। ਬਾਕੀ ਜਿੰਨੇ ਤੁਸੀਂ ਪਹਿਲੀ ਵਾਰ ਆਏ ਹੋ, ਜਾਣ ਤੋਂ ਪਹਿਲਾਂ Subscribe ਲਾਜ਼ਮੀ ਕਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ। ਤੇ ਮਿਲਦੇ ਹਾਂ ਜਲਦੀ ਜੀ ਆਪਾਂ।